ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੇ ਮੇਰੀਆਂ ਚੈਨਲ ਨਾਲ ਪਹਿਲੀ ਵਾਰ ਜੁੜੇ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ, ਤਾਂ ਕਿ ਜਿਹੜੀ ਸਾਡੀ ਵੀਡੀਓ ਡੇਲੀ ਆ ਰਹੀ ਆ 9 ਤੋਂ 10 ਦੇ ਵਿਚਕਾਰ, ਤੁਹਾਨੂੰ ਉਹਦਾ ਨੋਟੀਫਿਕੇਸ਼ਨ ਜਿਹੜਾ ਉਹ ਜਲਦੀ ਤੋਂ ਜਲਦੀ ਮਿਲ ਸਕੇ ਜੀ। ਠੀਕ ਹੈ ਜੀ, ਸਾਡੀ ਜਿਹੜੀ ਲੋਕੇਸ਼ਨ ਹੈਗੀ ਆ ਜੀ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ, ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਤਾਂ ਤੁਹਾਨੂੰ ਓਵਰ ਬ੍ਰਿਜ ਜਿਹੜਾ ਪੁਲ ਬਣਿਆ ਹੋਇਆ ਜੀ, ਉਹ ਕ੍ਰਾਸ ਕਰਕੇ ਉਹਦੇ ਲੈਫਟ ਸਾਈਡ ਆਉਣਾ ਪਊਗਾ ਜੀ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਬੁਢਲਾਡੇ ਵਾਲਾ ਜਿਹੜਾ ਓਵਰ ਬ੍ਰਿਜ ਬਣਿਆ ਉਹਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆ ਕੇ ਪਹਿਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਤੇ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਇਹ ਵਾਲੇ ਸੂਟ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਪਲੇਨ ਪੀਸ ਰਹਿਣਗੇ ਸਾਡੀ ਸ਼ਾਪ ਤੇ, ਮੇਰੀ ਸ਼ਾਪ ਤੋਂ ਆ ਕੇ ਤੁਸੀਂ ਪਲੇਨ ਪੀਸ ਵੀ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਜਿਨ੍ਹਾਂ ਦੀ ਪ੍ਰਾਈਸ ਤੁਹਾਨੂੰ 150 ਦੇ ਵਿੱਚ ਹੋਊਗੀ, 200 ਦੇ ਵਿੱਚ ਰਹਿਣ ਵਾਲੀ ਹੈ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਸੇਲ ਪ੍ਰਾਈਸ ਦੇ ਵਿੱਚ VELVET ਸਟਾਲ ਦੇ ਨਾਲ ਸੂਟ। ਅਸੀਂ ਪਹਿਲਾਂ ਵੀ ਇਹ ਵਾਲੇ ਸੂਟ ਲੈ ਕੇ ਆਏ ਸੀ, ਕਾਫੀ ਮੇਰੀਆਂ ਭੈਣਾਂ ਦੀ ਡਿਮਾਂਡ ਸੀ ਇਹਨਾਂ ਸੂਟਾਂ ਦੀ, ਦੁਬਾਰਾ ਡਿਮਾਂਡ ਸੀਗੀ, ਦੁਬਾਰਾ ਲੈ ਕੇ ਆਓ ਜੀ। ਠੀਕ ਹੈ ਜੀ, ਤੇ ਅਸੀਂ ਕਾਫੀ ਸਟਾਕ ਲੈ ਕੇ ਆਏ ਹਾਂ ਜਿਹੜਾ ਸੇਲ ਪ੍ਰਾਈਸ ਦੇ ਵਿੱਚ ਰਹੂਗਾ। ਸੂਟ ਰਹਿਣਗੇ ਬੜੇ ਪਿਆਰੇ ਜੀ। ਠੀਕ ਹੈ ਜੀ, ਸਭ ਤੋਂ ਪਹਿਲਾਂ ਸੂਟ ਚੈੱਕ ਕਰੋ, ਮੇਰੀਆਂ ਭੈਣਾਂ ਨੇ ਬਾਈ ਵੀ ਕੀਤੇ ਆ, ਬਹੁਤ ਵਧੀਆ ਫਾਈਨ ਸਟੱਫ ਹੈ ਜੀ। ਠੀਕ ਹੈ ਜੀ, ਸੇਮ ਤੁਹਾਨੂੰ ਇਹਦੇ ਨਾਲ ਬਾਟਮ ਮਿਲਣ ਵਾਲੀ ਹੈ, ਸੈਲਫ ਦੇ ਵਿੱਚ ਸ਼ਰਟ ਰਹਿਣ ਵਾਲੀ ਹੈ। ਸਾਈਡ ਤੇ ਦੇਖੋ ਕਿੰਨਾ ਪਿਆਰਾ ਵਰਕ ਹੋਇਆ, ਦੇਖ ਸਕਦੇ ਹੋ ਵਰਕ ਦੀ ਫਿਨਿਸ਼ਿੰਗ ਨਜ਼ਦੀਕ ਤੋਂ ਤੁਹਾਨੂੰ ਦਿਖਾਵਾਂਗੀ, ਨਜ਼ਦੀਕ ਤੋਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਠੀਕ ਹੈ ਜੀ, ਸੈਲਫ ਪ੍ਰਿੰਟ ਦੇ ਵਿੱਚ ਸ਼ਰਟ ਹੈ, ਪੂਰੀ ਗਰਮ ਪਸ਼ਮੀਨੇ ਦੀ, ਕੋਈ ਬੁਰ ਨਹੀਂ ਆਉਣ ਵਾਲੀ। ਠੀਕ ਹੈ ਜੀ, ਸੇਮ ਬੇਸ ਦੀ ਰਹਿਣ ਵਾਲੀ ਹੈ ਬਾਟਮ, ਰੈੱਡ ਮਹਿਰੂਨ ਕਲਰ ਹੈ ਜੀ, ਐਦਾਂ ਹੀ ਸੇਮ ਪਲੇਨ ਬਾਟਮ ਰਹੂਗੀ ਇਹਦੇ ਨਾਲ, ਸੇਮ ਬਾਟਮ ਰਹਿਣ ਵਾਲੀ ਹੈ। ਉੱਪਰ ਨੈਕ ਟਾਈ ਬਣੀ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਨੈਕ ਟਾਈ ਬਣੀ ਹੋਈ ਹੈ। ਤੁਸੀਂ ਲੁੱਕ ਦੇਖ ਸਕਦੇ ਹੋ ਸੂਟ ਦੀ ਕਿਸ ਤਰ੍ਹਾਂ ਆਊਗੀ, ਐਦਾਂ ਇਹਦੀ ਲੁੱਕ ਆਉਣ ਵਾਲੀ ਹੈ ਸੂਟ ਦੀ। ਬਹੁਤ ਪਿਆਰੇ ਸੂਟ ਹੈ ਜੀ ਇਹ, ਪਹਿਲਾਂ ਵੀ ਤੁਸੀਂ ਮੇਰੀਆਂ ਭੈਣਾਂ ਨੇ ਬਾਈ ਕੀਤੇ ਆ, ਦੁਬਾਰਾ ਲੈ ਕੇ ਆਏ ਆ, ਉਹ ਵੀ ਸੇਲ ਪ੍ਰਾਈਸ ਦੇ ਵਿੱਚ ਲੈ ਕੇ ਆਏ ਇਹ ਵਾਲੇ ਸੂਟ। ਠੀਕ ਹੈ ਜੀ, ਇਹ ਵਾਲਾ ਰਹੂਗਾ ਨਾਲ VELVET ਦਾ ਸਟਾਲ, ਬੜਾ ਪਿਆਰਾ ਜਿਹਾ ਸਟਾਲ ਰਹਿਣ ਵਾਲਾ। ਡਿਜ਼ਾਈਨ ਚੈੱਕ ਕਰੋ ਤੁਸੀਂ ਸਟਾਲ ਦਾ, ਦੇਖੋ ਜੀ ਬਹੁਤ ਪਿਆਰੀ ਡਿਜ਼ਾਈਨਿੰਗ ਹੈ ਸਟਾਲ ਦੀ। ਡੇਲੀ ਵੇਅਰ ਵਾਸਤੇ ਬਹੁਤ ਪਿਆਰੇ ਸੂਟ ਰਹਿਣ ਵਾਲੇ ਆ। ਡਿਜ਼ਾਈਨ ਚੈੱਕ ਕਰੋ ਸਟਾਲ ਦਾ, ਪ੍ਰਾਈਸ ਲੈ ਕੇ ਆ ਸਿਰਫ 750, 750 ਦੇ ਵਿੱਚ ਤੁਸੀਂ ਇਹ ਵਾਲਾ ਗਰਮ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਸੇਲ ਪ੍ਰਾਈਸ ਲੱਗੀ ਹੋਈ ਹੈ ਜੀ, ਸੇਲ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਬਹੁਤ ਪਿਆਰੇ ਸੂਟ ਰਹਿਣ ਵਾਲੇ। ਲੁੱਕ ਦੇਖੋ ਜੀ, ਬੜੀ ਪਿਆਰੀ ਜੀ ਸਟਾਲ ਦੀ ਤੇ ਸੂਟ ਦੀ ਆਉਣ ਵਾਲੀ ਹੈ। ਰੈੱਡ ਮਹਿਰੂਨ ਕਲਰ ਵਾਲਾ ਰਹਿਣ ਵਾਲਾ। ਠੀਕ ਹੈ ਜੀ, ਇਹ ਫਸਟ ਸੂਟ ਸੀਗਾ। ਇਸ ਤੋਂ ਅਗਲਾ ਸੂਟ ਤੁਹਾਨੂੰ ਦਿਖਾਉਣ ਲੱਗਿਆ ਜੀ ਅਸੀਂ।
ਅਗਲਾ ਸੂਟ ਚੈੱਕ ਕਰੋ ਜੀ, ਸੀ ਗ੍ਰੀਨ ਕਲਰ ਦੇ ਵਿੱਚ ਹੈ, ਬੜਾ ਪਿਆਰਾ ਜਿਹਾ। ਸਭ ਦੀ ਜਿਹੜੀ ਵਰਕ ਦੀ ਲੁੱਕ ਹੈ ਜੀ ਵੱਖਰੀ ਆਉਣ ਵਾਲੀ ਹੈ। ਦੇਖੋ, ਇਹਦਾ ਜਿਹੜਾ ਉਹ ਸਾਈਡ ਤੇ ਵਰਕ ਆ ਰਿਹਾ ਸੀ, ਇਹਦਾ ਸੈਂਟਰ 'ਚ ਵਰਕ ਆ ਰਿਹਾ। ਨੀਚੇ ਪਿੱਕ ਤੋਂ ਤੁਸੀਂ ਦੇਖ ਸਕਦੇ ਹੋ, ਘੇਰੇ ਦੇ ਸੈਂਟਰ 'ਚ ਵਰਕ ਆ ਰਿਹਾ। ਇਹਦੀ ਵੀ ਨੈਕ ਟਾਈ ਬਣੀ ਹੋਈ ਹੈ ਬੜੀ ਪਿਆਰੀ ਜੀ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਫਿਨਿਸ਼ਿੰਗ ਰਹਿਣ ਵਾਲੀ ਹੈ। ਸੇਮ ਬਾਟਮ ਰਹਿਣ ਵਾਲੀ ਹੈ। ਇਹਦੇ ਨਾਲ ਵੀ ਜਿਹੜਾ ਸਟਾਲ ਰਹੂਗਾ ਉਹ ਬੜਾ ਪਿਆਰਾ ਜਿਹਾ ਰਹਿਣ ਵਾਲਾ, ਦੇਖ ਸਕਦੇ ਹੋ। ਸਟਾਲ ਦੀ ਲੁੱਕ ਤੁਸੀਂ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਐਦਾਂ ਦੇ ਪਿਆਰੇ ਪਿਆਰੇ ਬਿਲਕੁਲ ਜੈਨੂਅਨ ਜਿਹੀ ਪ੍ਰਾਈਸ ਵਿੱਚ ਸੂਟ ਲੈਣ ਲਈ ਸਾਡਾ ਜਿਹੜਾ ਚੈਨਲ ਆ ਸਬਸਕ੍ਰਾਈਬ ਕਰੋ ਜੀ। ਦੇਖੋ ਜੀ, ਸ਼ਾਲ ਦੀ ਲੁੱਕ ਤੁਸੀਂ ਦੇਖ ਸਕਦੇ ਹੋ ਸਟਾਲ ਦੀ, VELVET ਦੇ ਵਿੱਚ ਸਟਾਲ ਰਹੂਗਾ ਬੜਾ ਪਿਆਰਾ ਜਿਹਾ। ਠੀਕ ਹੈ ਜੀ, ਬਹੁਤ ਹੀ ਡਿਜ਼ਾਈਨਰ ਜਿਹਾ ਲੈ ਕੇ ਆਏ ਤੁਹਾਡੇ ਵਾਸਤੇ ਅਸੀਂ ਸੂਟ। ਅਗਲਾ ਸੂਟ ਚੈੱਕ ਕਰੋ ਜੀ। ਸਟੱਫ ਬਹੁਤ ਹੀ ਫਾਈਨ ਹੈ ਜੀ, ਗਰਮ ਪਸ਼ਮੀਨਾ ਸਟੱਫ ਰਹਿਣ ਵਾਲਾ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਇੱਥੇ ਆਉਣ ਵਾਲੀ। ਅਗਲਾ ਕਲਰ ਰਹੂਗਾ ਮਸਟਰਡ ਸ਼ੇਡ ਦੇ ਵਿੱਚ। ਦੇਖੋ ਜੀ, ਇਹਦੀ ਵੀ ਲੁੱਕ ਤੁਸੀਂ ਦੇਖ ਸਕਦੇ ਹੋ, ਐਦਾਂ ਲੁੱਕ ਆਉਣੀ ਹੈ ਸੂਟ ਦੀ। ਸਾਈਡ ਤੇ ਇੱਕ ਸਾਈਡ ਵਰਕ ਆਉਣਾ, ਉੱਪਰ ਨੈਕ ਟਾਈ ਬਣੀ ਹੋਈ ਹੈ। ਵਰਕ ਦੀ ਫਿਨਿਸ਼ਿੰਗ ਦੇਖੋ, ਬਹੁਤ ਪਿਆਰਾ ਸੂਟ ਰਹਿਣ ਵਾਲਾ। ਪਿਕ ਤੇ ਦਿਖਾਵਾਂ ਵੀ ਕਿੱਦਾਂ ਸੂਟ ਬਣਨਾ ਰੈਡੀ ਹੋਣਾ। ਠੀਕ ਹੈ ਜੀ, ਐਦਾਂ ਸੂਟ ਰੈਡੀ ਹੋਣਾ, ਪਿਕ ਦੇਖ ਸਕਦੇ ਹੋ ਤੁਸੀਂ। ਤੇ ਇਹ ਵਾਲਾ ਰਹੂਗਾ ਇਹਦੇ ਨਾਲ ਬੜਾ ਪਿਆਰਾ ਜਿਹਾ ਸਟਾਲ, ਦੇਖੋ ਜੀ। ਠੀਕ ਹੈ ਜੀ, ਹੁਣ ਅਸੀਂ ਜਿਹੜੇ ਸੂਟ ਲੈ ਕੇ ਆਏ, ਸਿਰਫ ਸੇਲ ਪ੍ਰਾਈਸ ਦੇ ਵਿੱਚ ਲੈ ਕੇ ਆਏ। ਇਹਨਾਂ ਦੀ ਸੇਲ ਹੈ ਜੀ ਸੂਟਾਂ ਦੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਬੜੇ ਪਿਆਰੇ ਜਿਹੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਚੈੱਕ ਕਰੋ ਜੀ, ਇਹ ਵਾਲਾ ਬੜਾ ਪਿਆਰਾ ਜਿਹਾ ਸਟਾਲ ਰਹਿਣ ਵਾਲਾ, ਡਿਜ਼ਾਈਨਰ ਜਿਹਾ ਸਟਾਲ ਰਹਿਣ ਵਾਲਾ ਜੀ। ਠੀਕ ਹੈ ਜੀ, ਨੈਕ ਪੱਟੀ ਹੈ, ਨੀਚੇ ਵਰਕ ਹੈ, ਸਿਰਫ 750। ਦੇਖੋ, 1000 ਵਾਲਾ ਸੂਟ ਤੁਹਾਨੂੰ ਦੇ ਰਹੇ ਹਾਂ ਅਸੀਂ 750 ਦੇ ਵਿੱਚ। ਠੀਕ ਹੈ ਜੀ, ਸਾਡੀ ਜਿਹੜੀ ਪ੍ਰਾਈਸ ਆ ਬਿਲਕੁਲ ਜੈਨੂਅਨ ਜਿਹੀ ਹੈ। ਮੇਰੀ ਸ਼ਾਪ ਤੇ ਵਿਜ਼ਿਟ ਕਰੋ, ਐਦਾਂ ਦੇ ਸੂਟ ਬੜੇ ਪਿਆਰੇ ਜਿਹੇ ਸਾਡੇ ਕੋਲੋਂ ਤੁਸੀਂ ਲੈ ਸਕਦੇ ਹੋ। ਅਗਲਾ ਕਲਰ ਚੈੱਕ ਕਰੋ ਜੀ, ਮਹਿੰਦੀਆ ਸ਼ੇਡ ਦੇ ਵਿੱਚ ਆਊਗਾ। ਇਹਦੀ ਵੀ ਲੁੱਕ ਤੁਸੀਂ ਦੇਖ ਸਕਦੇ ਹੋ ਸੂਟ ਦੀ ਕਿੱਦਾਂ ਆਉਣੀ ਹੈ। ਇਹ ਵੀ ਜਿਹੜਾ ਸੂਟ ਆਉਣਾ ਨਾ, ਸੈਂਟਰ 'ਚ ਫਲਾਵਰ ਆਉਣਾ। ਇਹ ਜਿਹੜਾ ਫਲਾਵਰ ਬਣਿਆ ਹੋਇਆ ਇਹ ਸੂਟ ਦੇ ਸੈਂਟਰ 'ਚ ਆਉਣਾ। ਠੀਕ ਹੈ ਜੀ, ਫਿਨਿਸ਼ਿੰਗ ਦੇਖੋ, ਬਹੁਤ ਜ਼ਿਆਦਾ ਫਿਨਿਸ਼ਿੰਗ ਹੈ, ਵਰਕ ਵੀ ਪੂਰਾ ਹੈਵੀ ਹੈ। ਨੈਕ ਪੱਟੀ ਦੇਖੋ ਜੀ, ਬੜਾ ਪਿਆਰੀ ਜਿਹੀ ਨੈਕ ਪੱਟੀ ਬਣੀ ਹੋਈ ਹੈ। ਠੀਕ ਹੈ ਜੀ, ਸਟਾਲ ਬੜਾ ਪਿਆਰਾ ਜਿਹਾ ਰਹਿਣਾ ਇਹਦੇ ਨਾਲ ਵੀ, ਬਹੁਤ ਪਿਆਰਾ ਸਟਾਲ ਰਹਿਣਾ। ਕਲਰ ਸਾਰੇ ਹੀ ਬੜੇ ਪਿਆਰੇ ਆ ਜੀ, ਕੋਈ ਵੀ ਐਦਾਂ ਦਾ ਕਲਰ ਨਹੀਂ ਹੈ ਜਿਹੜਾ ਤੁਹਾਨੂੰ ਪਸੰਦ ਨਾ ਆਵੇ। ਬਹੁਤ ਪਿਆਰੇ ਪਿਆਰੇ ਤੁਹਾਡੇ ਵਾਸਤੇ ਡਿਜ਼ਾਈਨਰ ਜਿਹੇ ਸੂਟ ਲੈ ਕੇ ਆ। ਦੇਖੋ ਜੀ, ਸਟਾਲ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। ਚੈੱਕ ਕਰ ਸਕਦੇ ਹੋ ਤੁਸੀਂ ਸਟਾਲ, ਬਹੁਤ ਹੀ ਪਿਆਰਾ ਸਟਾਲ ਰਹਿਣ ਵਾਲਾ ਜੀ। ਠੀਕ ਹੈ ਜੀ, ਦੇਖੋ ਜੀ, VELVET ਦਾ ਜਿਹੜਾ ਸਟਾਲ ਹੈ ਉਹ ਰਹੂਗਾ ਜੀ, ਸਟਾਲ ਜਿਹੜਾ VELVET ਦਾ ਰਹੂਗਾ ਜੀ। ਠੀਕ ਹੈ ਜੀ, ਮੇਰੀਆਂ ਭੈਣਾਂ ਨੂੰ ਦੱਸ ਦਈਏ ਵੀ VELVET ਦਾ ਸਟਾਲ ਰਹਿਣ ਵਾਲਾ, ਐਦਾਂ ਦਾ ਸਟਾਲ ਨਹੀਂ ਹੈਗਾ। ਠੀਕ ਹੈ, ਬਾਕੀ ਤੁਹਾਨੂੰ ਕੈਮਰੇ ਦੇ ਵਿੱਚ ਪਤਾ ਹੀ ਲੱਗ ਜਾਂਦਾ ਵੀਡੀਓ 'ਚ ਵੀ ਕਿਸ ਤਰ੍ਹਾਂ ਦਾ ਸਟਾਲ ਹੈ, ਸ਼ਾਈਨਿੰਗ ਵਾਲਾ VELVET ਦਾ ਸਟਾਲ ਰਹਿਣ ਵਾਲਾ ਜੀ। ਬੜਾ ਪਿਆਰਾ ਜਿਹਾ ਸੂਟ ਹੈ ਜੀ, ਮਹਿੰਦੀਆ ਸ਼ੇਡ ਆ। ਕਲਰ ਸਾਰੇ ਹੀ ਬੜੇ ਪਿਆਰੇ ਆ ਜੀ, ਕੋਈ ਵੀ ਐਦਾਂ ਦਾ ਕਲਰ ਨਹੀਂ ਹੈ। ਮਹਿਰੂਨ ਕਲਰ ਹੈ ਜੀ, ਦੇਖੋ ਇਹ ਮਹਿਰੂਨ ਕਲਰ ਹੈ।
ਵਾਈਨ ਮਹਿਰੂਨ ਜਿਹਾ ਕਲਰ ਹੈ ਜੀ ਇਹ, ਠੀਕ ਹੈ, ਦੇਖ ਸਕਦੇ ਹੋ। ਇਹਦੀ ਦੇਖੋ ਵਰਕ ਦੀ ਫਿਨਿਸ਼ਿੰਗ ਦੇਖੋ ਕਿੰਨੀ ਪਿਆਰੀ ਹੈ ਜੀ, ਡਿਜ਼ਾਈਨਿੰਗ ਬੜੀ ਪਿਆਰੀ ਹੈ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਪਿਕ ਤੋਂ ਵੀ ਕਿੱਦਾਂ ਇਹਨੇ ਰੈਡੀ ਹੋਣਾ ਸੂਟ ਨੇ। ਐਦਾਂ ਸਾਈਡ ਤੇ ਵਰਕ ਆਉਣਾ, ਉੱਪਰ ਨੈਕ ਪੱਟੀ ਹੈ, ਠੀਕ ਹੈ। ਇਹਦੇ ਨਾਲ ਜਿਹੜਾ ਤੁਹਾਨੂੰ ਸਟਾਲ ਦਿਖਾਵਾਂਗੇ, VELVET ਦਾ ਸਟਾਲ ਰਹਿਣ ਵਾਲਾ ਜੀ। ਸਿਰਫ ਪ੍ਰਾਈਸ 750, 750 ਦੇ ਵਿੱਚ ਤੁਸੀਂ ਸਾਡੇ ਕੋਲੋਂ ਇਹ ਵਾਲਾ ਗਰਮ ਸੂਟ ਵਿਦ VELVET ਸ਼ਾਲ ਬਾਈ ਕਰ ਸਕਦੇ ਹੋ। ਦੇਖੋ ਜੀ, ਸਭ ਦੀ ਜਿਹੜੀ ਸਟਾਈਲ ਹੈ ਸਟਾਲ ਦੀ ਡਿਫਰੈਂਟ ਜਿਹੀ ਆਊਗੀ। ਬੜਾ ਪਿਆਰਾ ਜਿਹਾ ਸਟਾਲ ਰਹਿਣ ਵਾਲਾ, ਚੈੱਕ ਕਰੋ, ਠੀਕ ਹੈ ਜੀ, ਬਹੁਤ ਪਿਆਰਾ ਸਟਾਲ ਰਹਿਣ ਵਾਲਾ ਜੀ। ਅਗਲਾ ਕਲਰ ਚੈੱਕ ਕਰੋ ਜੀ, ਇਹਦੇ ਵਿੱਚ ਰੈਸਟ ਕਲਰ ਹੈ ਜੀ, ਇਹ ਰੈਸਟ ਕਲਰ ਹੈ। ਉੱਪਰ ਨੈਕ ਪੱਟੀ ਦੇਖੋ ਜੀ, ਨੈਕ ਪੱਟੀ ਬਣੀ ਹੋਈ ਹੈ। ਇਹਦਾ ਘੇਰੇ ਦੇ ਸਾਈਡ ਤੇ ਵਰਕ ਆਉਣਾ। ਦੇਖੋ ਜੀ, ਤੁਸੀਂ ਇਹਦੀ ਲੁੱਕ ਦੇਖ ਸਕਦੇ ਹੋ ਪਿਕ ਤੋਂ, ਐਦਾਂ ਇਹਦਾ ਸਾਈਡ ਤੇ ਵਰਕ ਆਉਣਾ ਘੇਰੇ ਦਾ, ਠੀਕ ਹੈ ਜੀ, ਘੇਰੇ ਦਾ ਸਾਈਡ ਤੇ ਵਰਕ ਆਉਣਾ। ਫਿਨਿਸ਼ਿੰਗ ਬਹੁਤ ਹੈ, ਵਰਕ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਜੀ, ਐਦਾਂ ਨਹੀਂ ਹੈਗਾ ਕਿ ਵਰਕ ਦੀ ਫਿਨਿਸ਼ਿੰਗ ਨਾ ਹੋਵੇ, ਬਹੁਤ ਜ਼ਿਆਦਾ ਵਰਕ ਦੀ ਫਿਨਿਸ਼ਿੰਗ ਹੈ। ਇਹ ਵਾਲਾ ਰਹੂਗਾ ਇਹਦੇ ਨਾਲ ਸਟਾਲ, ਬੜਾ ਪਿਆਰਾ ਜਿਹਾ ਸਟਾਲ ਰਹਿਣ ਵਾਲਾ ਜੀ ਇਹ ਵਾਲਾ, ਠੀਕ ਹੈ ਜੀ। VELVET ਦਾ ਸਟਾਲ ਰਹੂਗਾ, ਸਿਰਫ 750 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹਦਾ ਵਰਕ ਤੁਸੀਂ ਦੇਖ ਸਕਦੇ ਹੋ। ਇਹ ਵੀ ਇੱਕ ਸਾਈਡ ਤੇ ਘੇਰੇ ਤੇ ਵਰਕ ਆਉਣਾ, ਇੱਕ ਸਾਈਡ ਤੇ ਆਉਣਾ ਚਾਕ ਤੇ ਵਰਕ। ਬੜੀ ਪਿਆਰੀ ਫਿਨਿਸ਼ਿੰਗ ਆ ਵਰਕ ਦੀ। ਲੁੱਕ ਦੇਖੋ ਸੂਟ ਦੀ ਤੁਸੀਂ ਪਿੱਕ ਤੇ, ਐਦਾਂ ਇਹਦੀ ਲੁੱਕ ਆਉਣੀ ਹੈ। ਉੱਪਰ ਨੈਕ ਟਾਈ ਬਣੀ ਹੋਈ ਹੈ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ ਹੈ। ਰਾਇਲ ਬਲੂ ਦੇ ਵਿੱਚ ਕਲਰ ਰਹਿਣ ਵਾਲਾ ਜੀ, ਮੋਰ ਪੰਖੀਆ ਰਾਇਲ ਬਲੂ ਜਿਹਾ ਕਲਰ ਹੈ ਜੀ, ਠੀਕ ਹੈ ਜੀ। ਸਟਾਲ ਰਹੂਗਾ VELVET ਦਾ, ਬੜਾ ਪਿਆਰਾ ਜਿਹਾ ਡਿਜ਼ਾਈਨਰ ਸਟਾਲ ਰਹਿਣ ਵਾਲਾ। ਚੈੱਕ ਕਰੋ ਜੀ ਸਟਾਲ ਦੀ ਲੁੱਕ, ਦੇਖੋ ਜੀ, ਬਹੁਤ ਪਿਆਰਾ ਸਟਾਲ ਹੈ ਜੀ। ਡਿਜ਼ਾਈਨ ਦੇਖੋ ਤੁਸੀਂ ਸਟਾਲ ਦਾ, VELVET ਦਾ ਸਟਾਲ ਰਹੂਗਾ ਜੀ, ਠੀਕ ਹੈ ਜੀ। ਪ੍ਰਾਈਸ ਸਿਰਫ 750, 750 ਦੇ ਵਿੱਚ ਤੁਹਾਨੂੰ ਅਸੀਂ ਸਿਰਫ ਜੈਨੂਅਲ ਜੀ ਪ੍ਰਾਈਸ ਦੇ ਵਿੱਚ 1050 ਵਾਲਾ ਸੂਟ ਤੁਹਾਨੂੰ ਦੇ ਰਹੇ ਹਾਂ 750 ਦੇ ਵਿੱਚ। ਕੋਈ ਸੂਟ ਛੱਡਣ ਵਾਲਾ ਨਹੀਂ ਹੈ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲਓ ਤੇ ਆਪਣੇ ਆਰਡਰ ਬੁੱਕ ਕਰੋ ਜੀ, ਠੀਕ ਹੈ ਜੀ। ਇਸ ਤੋਂ ਅੱਗੇ ਸਾਡੇ ਕੋਲ ਇੱਕ ਇੱਕ ਸੂਟ ਬਾਕੀ ਬਚਿਆ ਜੀ ਸ਼ਿਮਰ ਪਸ਼ਮੀਨੇ ਦੇ ਵਿੱਚ, ਉਹ ਵੀ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸਿਰਫ ਲਾਸਟ ਸੂਟ ਹੈ ਜੀ ਸ਼ਿਮਰ ਪਸ਼ਮੀਨੇ ਦਾ, ਔਰੇਂਜ ਰੈਸਟ ਕਲਰ ਹੈ। ਇਹਦੀ ਪ੍ਰਾਈਸ 600 ਰਹਿਣ ਵਾਲੀ ਹੈ ਸ਼ਿਮਰ ਪਸ਼ਮੀਨੇ ਦੀ। ਇੱਕ ਟੈਕਸ ਦਾ ਸ਼ਿਮਰ ਪਸ਼ਮੀਨਾ ਰਹਿਣ ਵਾਲਾ ਜੀ ਇਹ, ਠੀਕ ਹੈ ਜੀ। ਬਹੁਤ ਵਧੀਆ ਸਟਾਫ ਹੈ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਉਣ ਵਾਲੀ। ਇੱਕ ਤੁਹਾਨੂੰ ਇਹਦੇ ਵਿੱਚ ਕਲਰ ਰਾਇਲ ਬਲੂ ਮਿਲੂਗਾ। ਲਾਸਟ ਸੂਟ ਹੈ ਜੀ ਸਾਡੇ ਕੋਲੇ, ਠੀਕ ਹੈ ਜੀ, ਲਾਸਟ ਸੂਟ ਹੈ, ਰਾਇਲ ਬਲੂ ਕਲਰ ਮਿਲਣ ਵਾਲਾ ਤੁਹਾਨੂੰ, ਚੈੱਕ ਕਰੋ, ਠੀਕ ਹੈ ਜੀ। ਇਹਦੀ ਪ੍ਰਾਈਸ ਸਿਰਫ 600, ਇਹ ਵੀ ਸੇਲ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਮਿਲਣ ਵਾਲੇ ਆ ਜੀ। ਇਹਨਾਂ ਸੂਟਾਂ ਤੇ ਵੀ ਸੇਲ ਲੱਗੀ ਹੋਈ ਹੈ, ਸਿਰਫ 600 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਬਾਏ ਕਰ ਸਕਦੇ ਹੋ। ਇਸ ਤੋਂ ਇਹਦੇ ਵਿੱਚ ਇੱਕ ਮਿਲੂਗਾ ਤੁਹਾਨੂੰ ਕਲਰ ਇਹ ਵਾਲਾ ਜੀ, 600 ਦੇ ਵਿੱਚ ਤੁਸੀਂ ਸਾਡੇ ਕੋਲੋਂ ਸੂਟ ਲੈ ਸਕਦੇ ਹੋ। ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲਣ ਵਾਲਾ, ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਕਲਰ ਮਸਟਰਡ ਸ਼ੇਡ ਦੇ ਵਿੱਚ ਹੈ। ਚੈੱਕ ਕਰੋ, ਮਸਟਰਡ ਸ਼ੇਡ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਸਿਰਫ 600 ਦੇ ਵਿੱਚ ਸ਼ਿਮਰ ਪਸ਼ਮੀਨੇ ਦਾ ਆਲ ਓਵਰ ਸੂਟ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹਦੇ ਵਿੱਚ ਇੱਕ ਪ੍ਰਿੰਟ ਹੋਰ ਬਣਿਆ ਹੋਇਆ, ਇਹ ਵਾਲਾ ਪਿੰਕ ਸ਼ੇਡ ਦੇ ਵਿੱਚ ਆਊਗਾ, magenta pink double shaded suit ਹੈ ਜੀ ਇਹ। ਚੈੱਕ ਕਰੋ ਪ੍ਰਿੰਟ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਆਲ ਓਵਰ ਸੂਟ ਹੈ ਸਿਰਫ 600 ਦੇ ਵਿੱਚ। 600 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਹੋਰ ਸੂਟ ਦਿਖਾਵਾਂਗੇ ਅਸੀਂ ਸ਼ਿਮਰ ਪਸ਼ਮੀਨੇ ਦੇ ਵਿੱਚ ਹੀ ਮੈਚਿੰਗ ਸੂਟ ਰਹਿਣ ਵਾਲਾ। ਇਹ ਵਾਲਾ ਸੂਟ ਚੈੱਕ ਕਰੋ ਜੀ, ਮੈਚਿੰਗ ਸੂਟ ਰਹੂਗਾ ਸ਼ਿਮਰ ਪਸ਼ਮੀਨੇ ਦਾ। ਇਹਦੀ ਪ੍ਰਾਈਸ ਰਹੂਗੀ 650 ਜੀ। 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹ ਵੀ ਸ਼ਿਮਰ ਪਸ਼ਮੀਨੇ ਦਾ ਮੈਚਿੰਗ ਸੂਟ ਰਹਿਣ ਵਾਲਾ। ਠੀਕ ਹੈ ਜੀ, ਇਹ ਵਾਲੀ ਇਹਦੀ ਸ਼ਿਮਰ ਪਸ਼ਮੀਨੇ ਦੇ ਵਿੱਚ ਬਾਟਮ ਆਊਗੀ, ਇਹਦੀ ਪ੍ਰਾਈਸ 650 ਰਹਿਣ ਵਾਲੀ ਹੈ ਜੀ। ਮੈਚਿੰਗ ਸ਼ਿਮਰ ਪਸ਼ਮੀਨੇ ਦੀ ਬਾਟਮ ਆਊਗੀ। ਇੱਕ ਇਹ ਵਾਲਾ ਕਲਰ ਮਿਲਣ ਵਾਲਾ ਸੀ ਗ੍ਰੀਨ। ਠੀਕ ਹੈ ਜੀ, ਇਹਨਾਂ ਦੀ ਪ੍ਰਾਈਸ 650 ਰਹਿਣ ਵਾਲੀ ਹੈ। ਸੇਲ ਪ੍ਰਾਈਸ ਦੇ ਵਿੱਚ ਇਹ ਵਾਲੇ ਸੂਟ ਲਗਾਏ ਹੋਏ ਆ ਅਸੀਂ, ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਇੱਕ ਸੂਟ ਸਾਡੇ ਕੋਲੇ ਹੋਰ ਬਾਕੀ ਹੈ ਜੀ, ਲਾਸਟ ਸੂਟ ਹੈ ਇਹ। ਚੈੱਕ ਕਰੋ ਜੀ, ਇਹ ਵੀ ਗਰਮ ਪਸ਼ਮੀਨੇ ਦੇ ਵਿੱਚ ਰਹੂਗਾ। ਨੀਚੇ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਉੱਪਰ ਨੈਕ ਤੇ ਵਰਕ ਹੋਇਆ ਜੀ, ਇਹਦਾ ਨੈਕ ਉੱਪਰ ਵਰਕ ਹੈ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ ਤੇ ਇਹਦਾ ਸ਼ਾਲ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਦੇਖੋ ਜੀ, ਇਹ ਵਾਲਾ ਰਹੂਗਾ ਇਹਦੇ ਨਾਲ ਸ਼ਾਲ। ਇਹਦੀ ਪ੍ਰਾਈਸ ਰਹੂਗੀ 700। 700 ਦੇ ਵਿੱਚ ਤੁਸੀਂ ਇਹ ਵਾਲਾ ਇੱਕ ਲਾਸਟ ਪੀਸ ਬਚਿਆ ਜੀ, ਇਹ ਵੀ ਅਸੀਂ ਸੇਲ ਵਿੱਚ ਲਗਾਤਾ। 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਦੇਖੋ, ਇਹ ਵਾਲਾ ਰਹੂਗਾ ਇਹਦੇ ਨਾਲ ਸ਼ਾਲ, ਪੂਰਾ ਖੁੱਲਾ ਡੁੱਲਾ ਸ਼ਾਲ ਰਹਿਣ ਵਾਲਾ, ਬਿਲਕੁਲ 700 ਦੀ ਪ੍ਰਾਈਸ ਦੇ ਵਿੱਚ। ਠੀਕ ਹੈ ਜੀ, ਇਹ ਵਾਲਾ ਅੱਜ ਦੇ ਸੂਟ ਸਾਡੇ ਗਰਮ ਪਸ਼ਮੀਨੇ ਦੀ ਜੋ ਸੇਲ ਪ੍ਰਾਈਸ ਵਿੱਚ ਲਾ ਚੁੱਕੇ ਹਾਂ ਜੀ। ਠੀਕ ਹੈ ਜੀ, ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਸੂਟ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸਟਾਕ ਲਿਮਟ ਜਿਹਾ ਹੈਗਾ, ਸੂਟ ਬੜੇ ਪਿਆਰੇ ਆ ਜੀ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ ਪਲੀਜ਼। ਠੀਕ ਹੈ ਜੀ, ਪਲੀਜ਼ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਠੀਕ ਹੈ ਜੀ, ਪਲੀਜ਼ ਮੇਰੇ ਭੈਣਾਂ ਨੂੰ ਇਹ ਵੀ ਰਿਕੁਐਸਟ ਹੈ ਕਿ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਕਿ ਸਾਡੇ ਜਿਹੜੇ ਸੂਟ ਹੈ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਮੇਰੀ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।